ਹੋ ਨਿਕ ਨਿਕੇ ਲਾਲਾਂ ਦਿਆਂ ਲਗਾਈਆਂ ਹੱਥ ਕੜੀਆਂ ਨਿਕ ਨਿਕੇ ਲਾਲਾਂ ਨੇ ਲਗਾਈਆਂ ਹੱਥ ਕੜੀਆਂ ਲੈ ਕਿ ਪੁਲਸਣੇ ਘੇਰ ਕੁੜੀਓ ਚੱਲੋ ਵੇਖੀਏ ਵੇਖੀਏ ਭਰਾਂਗੇ ਪਾਣੀ ਫੇਰ ਕੁੜੀਓ ਨੀ ਚੱਲੋ ਵੇਖੀਏ ਵੇਖੀਏ ਭਰਾਂਗੇ ਪਾਣੀ ਫੇਰ ਕੁੜੀਓ ਨੀ ਚੱਲੋ ਵੇਖੀਏ ਚੰਨ ਨਾਲੋ ਚੰਨ ਦੀਆਂ ਸੋਹਣੀਆਂ ਨੇ ਸੂਰਤਾ ਚੰਨ ਨਾਲੋ ਚੰਨ ਦੀਆਂ ਸੋਹਣੀਆਂ ਨੇ ਸੂਰਤਾ ਪਹਿਲਾ ਮੈਂ ਕਿ ਰੱਬ ਨੇ ਬਣਾਈ ਜੀ ਮਹਿਮੂਰਤਾ ਹੋ ਡਰਦੇ ਨਰਤਾ ਤਹ ਤਿਆਰਿਆਂ ਦੇ ਕੋਲੋਂ ਡਰਦੇ ਨਰਤਾ ਤਹ ਤਿਆਰਿਆਂ ਦੇ ਕੋਲੋਂ ਐ ਤਾਂ ਦਿਲ ਦੇ ਨੇ ਭੜੇ ਗੀ ਦਲੇਰ ਕੁੜੀਓ ਚੱਲੋ ਵੇਖੀਏ ਵੇਖੀਏ ਭਰਾਂਗੇ ਪਾਣੀ ਵੇਰ ਕੁੜੀਓ ਵੀ ਚੱਲੋ ਵੇਖੀਏ ਕੀਏ ਭਰਾਂਗੇ ਪਾਣੀ ਢੇਰ ਕੁੜੀਓ ਨੀ ਚੱਲੋ ਵੇਖੀਏ ਅਟਾਵਟਾ ਹੋਇਆ ਕੀ ਮਸਮਤੋਂ ਕਸੂਰ ਨਹੀਂ ਵੇਖੋ ਕਿਵੇਂ ਲਈ ਜਾਂਦੇ ਪਾਪੀ ਕੂੜੀ ਕੂਰਨੀ ਅਟਾਵਟਾ ਹੋਇਆ ਕੀ ਮਸਮਤੋਂ ਕਸੂਰ ਨਹੀਂ ਵੇਖੋ ਕਿਵੇਂ ਲਈ ਜਾਂਦੇ ਪਾਪੀ ਕੂੜੀ ਕੂਰਨੀ ਫੜਾ ਫੜ ਦੇ ਜਾਲ ਮਮੁਕਾਈ ਜਾਂਦੇ ਪੈਂਡਾ ਫੜਾ ਫੜ ਦੇ ਜਾਲ ਮਮੁਕਾਈ ਜਾਂਦੇ ਪੈਂਡਾ ਕਰੋ ਛੇਤੀ ਛੇਤੀ ਲਾਓ ਨਹੀਂ ਲਗੇ ਕੁੜੀਓ ਚੱਲ ਵੇਖੀਏ ਵੇਖੀਏ ਭਰਾਂਗੇ ਪਾਣੀ ਫੇਰ ਕੁੜੀਓ ਨਹੀਂ ਚੱਲ ਵੇਖੀਏ ਕਹਿੰਦੀ ਬਾਜਾਂ ਵਾਲੇ ਨੇ ਲਾਲਨੀ ਆਹ ਵੇਖੋ ਮਾਂ ਦਾ ਗੁਜਰੀ ਵੀ ਜਾਂਦੀ ਨਾਲ ਨੀ ਇਕ ਕੁੜੀ ਕਹਿੰਦੀ ਬਾਜਾਂ ਵਾਲੇ ਨੇ ਇਹ ਨਾਲ ਨੀ ਆਹ ਵੇਖੋ ਮਾਂ ਦਾ ਗੁਜਰੀ ਵੀ ਜਾਂਦੀ ਨਾਲ ਨੀ ਇਹਨਾਂ ਨੇ ਵੀ ਅਮਰਤ ਖੰਡੇ ਦਾ ਹੀ ਪੀਤਾ ਇਹਨਾਂ ਨੇ ਵੀ ਅਮਰਤ ਖੰਡੇ ਦਾ ਹੀ ਪੀਤਾ ਤਾਈਓ ਇਹ ਵੀ ਗੁਰੂ ਆਗਨੇਂ ਦਲੇਰ ਕੁੜੀਓ ਚੱਲੋ ਵੇਖੀਏ ਵੇਖੀਏ ਭਰਾਂਗੇ ਪਾਣੀ ਫੇਰ ਕੁੜੀਓ ਨੀ ਚੱਲੋ ਵੇਖੀਏ ਉਹ ਇਹਨਾਂ ਨੂੰ ਲੈ ਆਏ ਇਹਨਾਂ ਨੂੰ ਲੈ ਆਏ ਓਹ ਪਾਪੀ ਪਿੰਡ ਖੇੜੀ ਤੋਂ ਬਾਕੀ ਦਾ ਦਾ ਪਤਾ ਲੱਗੂ ਨੇਕ ਤੂੰ ਦਾ ਖੇੜੀ ਤੋਂ ਇਹਨਾਂ ਨੂੰ ਲੈ ਆਏ ਓਹ ਪਾਪੀ ਪਿੰਡ ਖੇੜੀ ਤੋਂ ਬਾਕੀ ਦਾ ਦਾ ਪਤਾ ਲੱਗੂ ਨੇਕ ਤੂੰ ਦਾ ਖੇੜੀ ਤੋਂ ਕਹੇ ਕੋਈ ਅੱਖੀਆਂ ਚ ਛਮ ਛਮ ਹੰਝੂ ਕਿਹੜੇ ਕੋਈ ਅੱਖੀਆਂ ਚ ਝਮ ਝਮ ਹੰਨ ਕੋਈ ਕਹੇ ਮੈਂ ਉਹ ਦੇ ਘੇਰ ਕੁੜੀਆਂ ਨੂੰ ਚਲੋ ਵੇਖੀਏ ਵੇਖੀਏ ਪਾਣੀ ਦੇਰ ਕੁੜੀਆਂ ਨੂੰ ਚਲੋ ਵੇਖੀਏ ਵੇਖੀਏ ਭਰਾਂਗੇ ਪਾਣੀ ਵੇਰ ਕੁੜੀਆਂ ਨੂੰ ਚਲੋ ਵੇਖੀਏ